ਭਾਜਪਾ ਜਿਹੜੀ ਹੈ ਪਹਿਲੀ ਵਾਰ ਇੰਡੀਪੈਂਡੈਂਟ ਲੜ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਸ ਵਾਰ ਲੋਕਾਂ ਨੇ ਪੱਕਾ ਮਨ ਬਣਾਇਆ ਹੋਇਆ ਕਿ ਅਸੀਂ ਇਹ ਜਿਹੜੇ 1.5 ਸਾਲ ਰਹਿ ਗਏ ਹੈ, ਇਹ ਅਸੀਂ ਕਮਲ ਦਾ ਫੁੱਲ ਖਿਲਾਣਾ ਹੈ। ਨਰਿੰਦਰ ਮੋਦੀ ਜੀ ਨੇ ਤਾਂ 11 ਸਾਲ ਪੂਰੇ ਕਰਤੇ ਨਾ, ਉਹਨਾਂ ਨੇ ਤਾਂ ਦਿਖਾਤਾ ਕਰਕੇ। ਆਉਣ ਵਾਲਾ ਜਨਰੇਸ਼ਨ ਬਚਾਣੀ ਹੈ, ਤੁਸੀਂ ਆਪਣੇ ਬੱਚਿਆਂ ਨੂੰ ਕੁਝ ਦੇਣਾ ਚਾਹੁੰਦੇ ਹੋ ਤੇ ਭਾਜਪਾ ਦਾ ਆਣਾ ਬਹੁਤ ਜ਼ਰੂਰੀ ਹੈ, ਨਰਿੰਦਰ ਮੋਦੀ ਜੀ ਦਾ ਆਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਅਸੀਂ ਅੱਗੇ ਵੀ ਬਹੁਤ ਪਛਤਾਏ ਸੀ, ਪਹਿਲੇ ਅਸੀਂ ਆਤੰਕਵਾਦ ਝੇਲਿਆ, ਹੁਣ ਅਸੀਂ ਨਸ਼ਾ ਝੇਲ ਰਹੇ ਹਾਂ। ਤੇ ਪੰਜਾਬੀਓ, ਤੁਸੀਂ ਸ਼ੇਰ ਕੌਮ ਹੋ, ਜ਼ਰੂਰ ਸੋਚੋ। ਮੈਂ ਸਾਰੀਆਂ ਪੰਜਾਬਣਾਂ ਨੂੰ, ਮਹਿਲਾਵਾਂ ਨੂੰ ਕਹੂੰਗੀ, 50% ਮਹਿਲਾਵਾਂ ਹੈ, ਕਿ ਆਉਣ ਵਾਲਾ ਸਮਾਂ ਜਿਹੜਾ ਉਹ ਠੀਕ ਨਹੀਂ ਹੋਏਗਾ। ਤੁਸੀਂ ਕਿਸੇ ਦੇ ਲਾਲਚ ਦੇ ਵਿੱਚ ਨਾ ਜਾਓ।
ਮੈਂ ਸਿਰਫ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਦੇਸ਼ ਵਾਸਤੇ ਕਰਦੇ ਕੀ ਹਾਂ? ਸਿਰਫ ਇਹੀ ਮੁੱਦੇ ਚੱਕਦੇ ਹਾਂ ਕਿ ਸਾਡਾ ਸਿਲੰਡਰ ਮਹਿੰਗਾ ਹੋ ਗਿਆ, ਸਾਡਾ ਪੈਟਰੋਲ ਮਹਿੰਗਾ ਹੋ ਗਿਆ, ਸਾਡਾ ਦਾਲ ਆਟਾ ਮਹਿੰਗਾ ਹੋ ਗਿਆ।
ਤੇ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ, ਜਿਹੜੇ ਇਹਨਾਂ ਨੇ ਸਕੂਲਾਂ ਦੇ ਵਿੱਚ ਡੇਲੀ ਇਹਨਾਂ ਦੇ ਵੱਡੇ ਵੱਡੇ ਮੰਤਰੀ ਉੱਥੇ ਜਾ ਕੇ ਉਦਘਾਟਨ ਕਰਦੇ ਨੇ ਵਾਸ਼ਰੂਮਾਂ ਦੇ। ਵਾਸ਼ਰੂਮ ਤਾਂ ਉੱਥੇ ਪਹਿਲਾਂ ਵੀ ਸੀ, ਜਾਂ ਤਾਂ ਇਹ ਦੱਸਣ ਕਿ ਇਹਨਾਂ ਨੇ ਨਿਊ ਉੱਥੇ ਬਣਾਏ ਹੈਗੇ, ਉਹੀ ਵਾਸ਼ਰੂਮ ਨੂੰ ਦੁਬਾਰਾ ਕਲਰ ਕਰਕੇ ਔਰ ਉਹੀ ਉਹਨਾਂ ਦਾ ਉਦਘਾਟਨ ਕਰੇ ਕਿ ਹੁਣ ਇਹਨਾਂ ਕੋਲ ਇਹੀ ਕੰਮ ਰਹਿ ਗਿਆ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਹੁਣ ਗਿਣਤੀ ਦੇ ਦਿਨ ਰਹਿ ਚੁੱਕੇ ਨੇ ਵੈਸਟ ਦੀ ਬਾਈ ਇਲੈਕਸ਼ਨ ਦੇ ਰਿਜ਼ਲਟ ਲਈ ਵੀ ਆਪਾਂ ਕਹਿ ਸਕਦੇ ਹਾਂ, ਤੇ ਵੋਟ ਪੈਣ ਤੋਂ ਪਹਿਲਾਂ ਮਹਿਲਾਵਾਂ ਨੇ ਮੋਰਚਾ ਸਾਂਭਿਆ ਹੋਇਆ ਹੈ। ਗਿਣਤੀ ਦੇ ਦਿਨ ਜੋ ਰਹਿ ਗਏ ਨੇ ਮੈਮ, ਕਿਸ ਤਰ੍ਹਾਂ ਵੈਸਟ ਦੀ ਪੁਕਾਰ ਕੀ ਹੈ ਇਸ ਵਾਰ?
ਵੈਸਟ ਦੀ ਪੁਕਾਰ ਹੈ ਜੀ ਇਸ ਵਾਰ ਕਮਲ ਦਾ ਫੁੱਲ। ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਡਰਾਇੰਗ ਰੂਮ ਮੀਟਿੰਗਸ ਹੋ ਰਹੀਆਂ। ਠੀਕ ਹੈ, ਲੋਕ ਬਾਹਰ ਨਹੀਂ ਆ ਰਹੇ ਖੁੱਲ੍ਹ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਜਪਾ ਜਿਹੜੀ ਹੈ ਪਹਿਲੀ ਵਾਰ ਇੰਡੀਪੈਂਡੈਂਟ ਲੜ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਸ ਵਾਰ ਲੋਕਾਂ ਨੇ ਪੱਕਾ ਮਨ ਬਣਾਇਆ ਹੋਇਆ ਕਿ ਅਸੀਂ ਇਹ ਜਿਹੜੇ 1.5 ਸਾਲ ਰਹਿ ਗਏ ਹੈ, ਇਹ ਅਸੀਂ ਕਮਲ ਦਾ ਫੁੱਲ ਖਿਲਾਣਾ ਹੈ।
ਲੇਕਿਨ 1.5 ਸਾਲ ਬਹੁਤ ਥੋੜਾ ਸਮਾਂ ਹੈ, ਲੋਕਾਂ ਨੂੰ ਸੋਚਣ ਦੇ ਵਿੱਚ ਵੀ ਬਹੁਤ ਟਾਈਮ ਲੱਗਦਾ ਹੈ, ਲੇਕਿਨ ਇਹ ਸਮਾਂ ਵੀ ਬਹੁਤ ਘੱਟ ਮਿਲਿਆ ਕਿਉਂਕਿ ਐਂਡ ਟਾਈਮ ਤੇ ਜੀਵਨ ਗੁਪਤਾ ਜੀ ਦਾ ਨਾਮ ਸਾਹਮਣੇ ਆਇਆ।
ਕੋਈ ਗੱਲ ਨਹੀਂ, ਉਹਨਾਂ ਦਾ ਐਂਡ ਟਾਈਮ ਆਇਆ, ਲੇਕਿਨ ਨਰਿੰਦਰ ਮੋਦੀ ਜੀ ਨੇ ਤਾਂ 11 ਸਾਲ ਪੂਰੇ ਕਰਤੇ ਨਾ, ਉਹਨਾਂ ਨੇ ਤਾਂ ਦਿਖਾਤਾ ਕਰਕੇ। ਅੱਜ ਯੂਪੀ ਜਿਹੜਾ ਹੈ ਹਿੰਦੁਸਤਾਨ ਦਾ ਨੰਬਰ 1 ਬਣ ਗਿਆ ਤੇ ਅਸੀਂ ਲੋਕ 27ਵੇਂ ਪਾਇਦਾਨ ਤੇ ਚਲੇ ਗਏ। ਤੇ ਮੋਦੀ ਜੀ ਕਰਕੇ ਹੀ ਸਭ ਕੁਝ ਹੋ ਰਿਹਾ ਨਾ। ਅੱਜ ਜੇ ਜੀਵਨ ਗੁਪਤਾ ਜੀ ਨੂੰ ਨਾ ਦੇਖੋ ਤੁਸੀਂ, ਨਰਿੰਦਰ ਮੋਦੀ ਜੀ ਨੂੰ ਦੇਖੋ, ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਨਸ਼ੇ 'ਚ ਗਰਕ ਹੋ ਚੁੱਕਿਆ ਪੰਜਾਬ। ਇਸ ਵੇਲੇ ਰੋਣਾ ਆਂਦਾ ਹੈ ਆਪਣੇ ਬੱਚਿਆਂ ਵੱਲ ਦੇਖ ਕੇ, ਜਿਹੜੇ ਨੌਜਵਾਨ ਬੱਚੇ ਹੈ, ਕਿ ਸਾਡਾ ਯੂਥ ਕਿੱਥੇ ਜਾ ਰਿਹਾ। ਜੇਕਰ ਇੱਥੇ ਵੀ ਯੋਗੀ ਜੀ ਦੀ ਤਰ੍ਹਾਂ ਸਰਕਾਰ ਬਣੇਗੀ ਤੇ ਤੁਸੀਂ ਸੋਚੋ ਨਾ, ਫਿਰ ਬੁਲਡੋਜ਼ਰ ਚੱਲਣੇ ਸੀ ਨਾ। ਜਿੰਨਾ ਵੀ ਆਤੰਕਵਾਦ ਯੂਪੀ 'ਚ ਕਿੱਥੇ ਗਿਆ ਉਹ ਸਾਰਾ? ਜੇਕਰ ਅੱਜ ਵੀ 1.5 ਸਾਲ ਬਹੁਤ ਬੜਾ ਸਮਾਂ ਹੈ, ਮੈਂ ਕਹਿੰਦੀ 12 ਦਿਨ ਵੀ ਸਾਡੇ ਲਈ ਬਹੁਤ ਹੈ।
ਅਸੀਂ ਤਾਂ ਲੋਕਾਂ ਦੇ ਮਾਈਂਡ ਚੇਂਜ ਕਰਨੇ ਆ ਜੀ। ਜੇ ਆਉਣ ਵਾਲਾ ਜਨਰੇਸ਼ਨ ਬਚਾਣੀ ਹੈ, ਤੁਸੀਂ ਆਪਣੇ ਬੱਚਿਆਂ ਨੂੰ ਕੁਝ ਦੇਣਾ ਚਾਹੁੰਦੇ ਹੋ ਤੇ ਭਾਜਪਾ ਦਾ ਆਣਾ ਬਹੁਤ ਜ਼ਰੂਰੀ ਹੈ, ਨਰਿੰਦਰ ਮੋਦੀ ਜੀ ਦਾ ਆਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਅਸੀਂ ਅੱਗੇ ਵੀ ਬਹੁਤ ਪਛਤਾਏ ਸੀ। ਪਹਿਲੇ ਅਸੀਂ ਆਤੰਕਵਾਦ ਝੇਲਿਆ, ਹੁਣ ਅਸੀਂ ਨਸ਼ਾ ਝੇਲ ਰਹੇ ਹਾਂ। ਰੋਣਾ ਰੋਂਦਾ ਕੌਣ ਹੈ? ਔਰਤ, ਚਾਹੇ ਉਹ ਮਾਂ ਦੇ ਰੂਪ 'ਚ, ਪਤਨੀ ਦੇ ਰੂਪ 'ਚ, ਭੈਣ ਦੇ ਰੂਪ 'ਚ, ਬੇਟੀ ਦੇ ਰੂਪ 'ਚ। ਰੋਣਾ ਔਰਤਾਂ ਨੂੰ ਹੀ ਪੈਣਾ। ਇਸ ਲਈ ਮੋਰਚਾ ਮਹਿਲਾ ਨੇ ਜ਼ਰੂਰ ਸੰਭਾਲਿਆ ਹੋਇਆ। ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਲੋਕਾਂ ਨੂੰ ਜਗਾਉਣ ਲਈ ਕਹਿ ਰਹੇ ਹਾਂ। 3.5 ਸਾਲ ਦੇ ਵਿੱਚ ਇਹਨਾਂ ਨੇ ਇੱਕੋ ਹੀ ਪਕੜਿਆ ਸੀ ਨਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਇੱਕ ਵੀ ਜ਼ਿਲ੍ਹਾ ਦੱਸ ਦਿਓ ਪੰਜਾਬ ਦਾ ਜਿੱਥੋਂ ਨਸ਼ਾ ਖਤਮ ਹੋਇਆ ਹੋਵੇ। ਅੱਜ ਹਰ ਗਲੀ ਦੀ ਨੁੱਕਰ 'ਚ ਨਸ਼ਾ ਸਰੇਆਮ ਵਿਕ ਰਿਹਾ। ਅੱਗੇ ਤੇ ਚੋਰੀ ਛੁਪੇ ਵਿਕਦਾ ਸੀ, ਹੁਣ ਤਾਂ ਮਹਿਲਾਵਾਂ ਵੀ ਵਿੱਚ ਮਿਲ ਗਈਆਂ ਤੇ ਅਸੀਂ ਨਸ਼ਾ ਕਿੱਦਾਂ ਖਤਮ ਕਰਾਂਗੇ?
ਬੁਲਡੋਜ਼ਰ ਦੀ ਗੱਲ ਆਪਾਂ ਹੁਣੇ ਹੀ ਕਰਕੇ ਹਟੇ ਆ। ਬੁਲਡੋਜ਼ਰ ਤਾਂ ਸਮਗਲਰਾਂ ਦੇ ਘਰ ਦੇ ਉੱਪਰ ਵੀ ਚੱਲਦੇ ਪਏ ਆ, ਉਹ ਫਿਰ ਕੀ ਹੈ?
ਸਮਗਲਰਾਂ ਦੇ ਘਰ ਤੇ ਵੀ ਚੱਲਣੇ ਚਾਹੀਦੇ ਜੀ। ਬੁਲਡੋਜ਼ਰ ਤਾਂ ਹਰ ਉਸ ਇਨਸਾਨ ਦੇ ਘਰ ਤੇ ਚੱਲਣਾ ਚਾਹੀਦਾ। ਉੱਥੇ ਤਾਂ ਜੇ ਕੋਈ ਬੇਟੀਆਂ ਨੂੰ ਵੀ ਛੇੜਦਾ ਨਾ ਜੀ, ਉੱਥੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ। ਅੱਜ ਜੇ ਯੂਪੀ 'ਚ ਸਾਡੀਆਂ ਬੇਟੀਆਂ 12 ਵਜੇ ਤੱਕ ਸਰੇਆਮ ਘੁੰਮ ਰਹੇ ਆ ਬਾਹਰ, ਹਨਾ, ਕਿਸੇ ਡਰ ਤੋਂ, ਤੇ ਅਸੀਂ ਅੱਜ 8:30, 9 ਵਜੇ ਤੋਂ ਬਾਅਦ ਨਹੀਂ ਬਾਹਰ ਨਹੀਂ ਨਿਕਲ ਰਹੇ ਪੰਜਾਬ 'ਚ। ਅੱਜ ਪੰਜਾਬ ਦੀ ਹਾਲਤ ਇਹ ਹੈ। ਤੇ ਪੰਜਾਬੀਓ, ਤੁਸੀਂ ਸ਼ੇਰ ਕੌਮ ਹੋ, ਜ਼ਰੂਰ ਸੋਚੋ। ਮੈਂ ਸਾਰੀਆਂ ਪੰਜਾਬਣਾਂ ਨੂੰ, ਮਹਿਲਾਵਾਂ ਨੂੰ ਕਹੂੰਗੀ, 50% ਮਹਿਲਾਵਾਂ ਹੈ, ਕਿ ਆਉਣ ਵਾਲਾ ਸਮਾਂ ਜਿਹੜਾ ਉਹ ਠੀਕ ਨਹੀਂ ਹੋਏਗਾ। ਤੁਸੀਂ ਕਿਸੇ ਦੇ ਲਾਲਚ ਦੇ ਵਿੱਚ ਨਾ ਜਾਓ। ਵੱਡੀਆਂ ਵੱਡੀਆਂ ਹੋਰਡਿੰਗਸ ਲੱਗੀਆਂ ਜਾਂ ਜਿੰਨਾ ਵੀ ਪ੍ਰਚਾਰ ਹੋ ਰਿਹਾ, ਇਹ ਬਿਲਕੁਲ ਗਲਤ ਹੈ। ਤੁਸੀਂ ਸਿਰਫ ਔਰ ਸਿਰਫ ਆਪਣੇ ਬੱਚਿਆਂ ਲਈ ਸੋਚਿਓ, ਕਿਸੇ ਲਈ ਨਾ ਸੋਚੋ। ਮੈਂ ਕਹਿੰਦੀ ਆਪਣੇ ਔਰ ਆਪਣੇ ਬੱਚਿਆਂ ਲਈ ਸੋਚਿਓ, ਜਿਨ੍ਹਾਂ ਵਾਸਤੇ ਕਮਲ ਦੇ ਫੁੱਲ ਦਾ ਬਟਨ ਦਬਾਉਣਾ ਬੜਾ ਜ਼ਰੂਰੀ ਹੈ, ਨਰਿੰਦਰ ਮੋਦੀ ਜੀ ਦੀ ਸਰਕਾਰ ਲਿਆਉਣੀ ਜ਼ਰੂਰੀ ਹੈ। ਇਹ 2027 ਦੀ ਨੀਂਹ ਹੋਏਗੀ ਜੇ ਅਸੀਂ ਅੱਜ ਜਾਗ ਗਏ, ਨਹੀਂ ਤਾਂ ਫਿਰ ਕਦੀ ਵੀ ਨਹੀਂ ਜਾਗਾਂਗੇ।
ਅੱਛਾ, ਇੱਕ ਸਵਾਲ ਇੱਥੇ ਇਹ ਵੀ ਪੁੱਛੂੰਗੀ, ਵੈਸਟ 'ਚ ਇਲੈਕਸ਼ਨ ਹੈ ਲੇਕਿਨ ਈਸਟ ਤੋਂ ਤੁਸੀਂ ਅਸੀਂ ਬਿਲੋਂਗ ਕਰਦੇ ਦੋਨੋਂ ਇਲਾਕੇ ਦੇ ਵਿੱਚ ਵੈਸਟ ਦੀ ਇਲੈਕਸ਼ਨ ਨੂੰ ਲੈ ਕੇ ਕੀ ਰੁਝਾਨ ਦੇਖ ਰਹੇ ਹੋ? ਕਿਉਂਕਿ ਜਿਵੇਂ ਲਹਿਰ ਆਮ ਆਦਮੀ ਪਾਰਟੀ ਦੀ ਆਈ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਪਾਰਟੀ ਤਾਂ ਕਹੇਗੀ ਕਿ ਬੀਜੇਪੀ ਦੀ ਲਹਿਰ ਹੈ, ਲੇਕਿਨ ਫਿਰ ਈਸਟ ਵਾਲੇ ਪਾਸੇ ਕੀ ਹੈ ਇਸ time?
East, west, north, south, ਹਰ ਜਗ੍ਹਾ ਹਰ ਲੋਕ ਚਾਹ ਰਿਹਾ ਜੀ ਹੈ। ਮੈਂ ਈਸਟ ਨਹੀਂ ਦੇਖ ਰਹੀ, ਮੈਂ ਤਾਂ ਪੂਰਾ ਪੰਜਾਬ ਦੇਖ ਰਹੀ ਹਾਂ। ਇਸ ਵੇਲੇ ਪੰਜਾਬ ਜਿਹੜਾ ਹੈ ਉਹ ਦਲਦਲ 'ਚ ਹੈ। ਤੁਸੀਂ ਜਿਸ ਵੇਲੇ ਵੀ ਕੋਈ ਇੱਦਾਂ ਦੀ ਵੀਡੀਓ ਆਂਦੀ ਜਿਹਦੇ ਵਿੱਚ ਕਿਸੇ ਬੱਚੇ ਨੇ ਇੰਜੈਕਸ਼ਨ ਲਗਾਇਆ ਹੁੰਦਾ, ਉਸ ਮਾਂ ਨੂੰ ਪੁੱਛ ਕੇ ਤਾਂ ਦੇਖੋ ਕਿੱਡਾ 24 ਸਾਲ ਦਾ ਜਾਂ 21 ਸਾਲ ਦਾ ਜਾਂ 18 ਸਾਲ ਦਾ। ਹੁਣ ਤਾਂ ਸਕੂਲਾਂ 'ਚ ਵੀ ਨਸ਼ੇ ਸ਼ੁਰੂ ਹੋ ਗਏ ਜੀ। ਅਸੀਂ ਕਿੱਥੇ ਕਿੱਥੇ ਬਚਾਵਾਂਗੇ?
ਸਾਡੇ ਪਾਰਕ ਦੇ ਨੇੜੇ ਵੀ ਸਿਰਿੰਜ ਪਏ ਹੋਏ।
ਬਿਲਕੁਲ, ਦੇਖੋ ਤੁਸੀਂ, ਕੋਈ ਪ੍ਰਸ਼ਾਸਨ ਕਿਆ ਸੋ ਰਿਹਾ? ਇਸ ਦਾ ਮਤਲਬ ਕਿ ਸਰਕਾਰਾਂ ਨੂੰ ਸਭ ਕੁਝ ਪਤਾ ਹੈ ਨਾ, ਫਿਰ ਕਿਉਂ ਨਹੀਂ ਸਰਕਾਰ ਜਾਗ ਰਹੀ? ਜੇ ਯੋਗੀ ਜੀ ਜਾਗ ਸਕਦੇ ਤੇ ਇਹ ਨਹੀਂ ਜਾਗ ਸਕਦੇ ਸੀ? ਇਹ ਤਾਂ ਆਮ ਸਰਕਾਰ ਸੀ ਨਾ। ਤੇ ਫਿਰ ਲੋਕੀ ਇਹਨਾਂ ਨੂੰ ਨਹੀਂ ਮੂੰਹ ਲਗਾਣਗੇ। ਜੇ ਜਿੰਨੇ ਮਰਜ਼ੀ ਇਹ ਧੋਖੇ ਕਰ ਲੈਣ, ਜੋ ਮਰਜ਼ੀ ਕਰ ਲੈਣ, ਲੋਕੀ ਇਹਨਾਂ ਨੂੰ ਮੂੰਹ ਨਹੀਂ ਲਗਾਣਗੇ।
ਨਹੀਂ, ਜਾਗੇ ਸੀ ਤਾਂ ਕਾਸੋ ਆਪਰੇਸ਼ਨ ਚੱਲਿਆ ਵਾ।
ਬਿਲਕੁਲ, ਜਾਗੇ ਹੈ ਨਾ, ਤਦੀ ਆਪਰੇਸ਼ਨ ਚੱਲਦੇ ਹੈ। ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਜਾਗਣਾ ਬੜਾ ਜ਼ਰੂਰੀ ਹੈ। ਤੁਸੀਂ ਸਾਰੇ ਦੇਖ ਲਓ ਜੀ, ਵੈਸਟ ਸਾਡੇ ਸ਼ਹਿਰ ਦੀ ਸਭ ਤੋਂ ਅਮੀਰ ਪੌਸ਼ ਏਰੀਆ ਹੈ, ਯਾਨੀ ਇੱਥੇ ਦੇ ਬੱਚੇ ਸਾਰਿਆਂ ਨੂੰ ਇੰਨਾ ਨਹੀਂ ਵੀ ਪਤਾ ਹੋਏਗਾ, ਲੇਕਿਨ ਤੁਹਾਡੇ ਸਾਹਮਣੇ ਈਸਟ ਦੇਖ ਲਓ, ਤੁਹਾਡੇ ਸਾਹਮਣੇ ਦਿਹਾਤ ਦੇਖ ਲਓ ਜਾਂ ਤੁਸੀਂ ਸੈਂਟਰਲ ਦੇਖ ਲਓ, ਹਰ ਗਲੀ ਦੀ ਨੁੱਕਰ ਦੇ ਵਿੱਚ ਨਸ਼ਾ ਵਿਕ ਰਿਹਾ ਜੀ। ਹਰ ਦੁਕਾਨ ਦੇ ਬੈਕ ਸਾਈਡ ਤੇ ਨਸ਼ਾ ਵਿਕਦਾ ਹੈ। ਚੁਰਾਹੇ ਦੀ, ਚਾਹੇ ਉਹ ਕੋਈ ਪਾਨ ਦੀ ਲੈ ਲਓ, ਚਾਹੇ ਕੋਈ ਬੀੜੀ ਦੀ ਲੈ ਲਓ, ਉੱਥੇ ਸਰੇਆਮ ਵਿਕ ਰਿਹਾ। ਬਚਾਉਣਾ ਤਾਂ ਪਏਗਾ ਨਾ। ਤੁਹਾਡੇ ਮੀਡੀਆ ਰਾਹੀਂ ਤੁਸੀਂ ਜੇ ਪ੍ਰਚਾਰ ਕਰੋਗੇ ਤੇ ਮੈਨੂੰ ਲੱਗਦਾ ਕਿ ਲੋਕ ਜ਼ਰੂਰ ਜਾਗਣਗੇ ਔਰ ਲੋਕਾਂ ਨੂੰ ਯਾਦ ਵੀ ਆਏਗਾ ਕਿ ਭਾਈ ਨਸ਼ੇ ਤੋਂ ਬਚਣਾ, ਅਸੀਂ ਬਚਾਉਣਾ ਪੰਜਾਬ। ਅਸੀਂ ਵੀ ਚਾਹੁੰਦੇ ਹਾਂ ਪੰਜਾਬ ਨੂੰ ਨੰਬਰ 1, ਯੋਗੀ ਜੀ ਦੀ ਤਰ੍ਹਾਂ ਇਹਨੂੰ ਵੀ ਅੱਗੇ ਲੈ ਕੇ ਜਾਈਏ।
ਜੀ ਮੈਡਮ ਮਲਹੋਤਰਾ, ਇੱਧਰ ਦੇਖ ਲਓ 2 ਮਿੰਟ।
ਮੈਡਮ ਮਲਹੋਤਰਾ ਜੀ।
ਮੈਮ, ਮਹਿਲਾਵਾਂ ਦਾ ਜਿਵੇਂ ਕਿਹਾ ਕਿ ਸਭ ਤੋਂ ਵੱਡਾ ਦਰਦ ਹੈ, ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਬੱਚਿਆਂ ਦਾ ਹਾਲ ਦੇਖ ਰਹੇ ਹੋ, ਮਾਵਾਂ ਦੇ ਪੁੱਤ ਖੋਏ ਜਾ ਰਹੇ ਨੇ, ਲੇਕਿਨ ਕਾਸੋ ਆਪਰੇਸ਼ਨ ਚੱਲਦਾ ਪਿਆ ਤੇ ਉਹ ਵੀ ਇਹ ਕਹਿ ਰਹੇ ਨੇ ਕਿ ਕਰੀਬ 16,000 ਸਮਗਲਰਾਂ ਖਿਲਾਫ ਕਾਰਵਾਈ ਹੋਈ ਹੈ ਜੀ, ਪਰਚੇ ਹੋਏ ਆ, ਬੁਲਡੋਜ਼ਰ ਕਰਕੇ ਉਹਨਾਂ ਦਾ ਘਰ ਢਾਇਆ ਵੀ ਗਿਆ, ਤੇ ਫਿਰ ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਜੀ, ਮੈਨੂੰ ਤਾਂ ਇਹੀ ਲੱਗਦਾ ਹੈ, ਜਿੱਥੋਂ ਤੱਕ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਦੇ ਆਪਣੇ ਹੀ ਬੰਦੇ ਫੜੀ ਜਾ ਰਹੇ ਨੇ, ਆਪਣੇ ਹੀ ਬੰਦੇ ਕਰੀ ਜਾ ਰਹੇ ਨੇ ਆਪਣੀ ਪ੍ਰਮੋਸ਼ਨ ਵਧਾਉਣ ਦੇ ਲਈ, ਹੋਰ ਕੁਝ ਨਹੀਂ ਹੈ। ਠੀਕ ਹੈ, ਸਾਡੀ ਵੀ ਏਰੀਆ ਦੇ ਵਿੱਚ ਕਾਫੀ ਸਮਗਲਰ ਹੈਗੇ ਆ, ਕਾਫੀ ਡਰੱਗਸ ਵਾਲੇ ਹੈਗੇ ਆ, ਤੁਸੀਂ ਉਹਨਾਂ ਦੇ ਕਿਉਂ ਨਹੀਂ ਬਲਡੋਜ਼ਰ ਚਲਾਉਂਦੇ? ਹਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ, ਉੱਥੇ ਕਿਉਂ ਨਹੀਂ ਬਲਡੋਜ਼ਰ ਚੱਲ ਰਿਹਾ? ਤੁਸੀਂ ਮੇਨ ਮੇਨ ਬੰਦਾ ਫੜ ਕੇ ਉਹਨਾਂ ਤੇ ਕਾਰਵਾਈਆਂ ਪਾਈ ਜਾ ਰਹੇ ਹੋ, ਉਹੀ ਤੁਸੀਂ ਬਾਹਰ ਵੀ ਛੱਡੀ ਜਾ ਰਹੇ ਹੋ।
ਹਲੇ ਦੇਖੋ, ਡੋਰ ਟੂ ਡੋਰ ਕੈਂਪੇਨ ਕਰ ਰਹੇ ਹੋ ਤੁਸੀਂ, ਔਰਤਾਂ ਮਹਿਲਾਵਾਂ ਨਾਲ ਗੱਲਬਾਤ ਕਰਦੇ ਹੋਗੇ ਘਰ ਦੇ ਅੰਦਰ ਜਾ ਕੇ, ਉਹ ਆਫ ਤਾਂ ਦੇਖੋ ਔਨ ਰਿਕਾਰਡ ਬੋਲਣ ਦੀ ਹਿੰਮਤ ਬਹੁਤ ਘੱਟ ਹੈ ਕਿਉਂਕਿ ਮੁੱਦਾ ਬਹੁਤ ਵੱਡਾ ਹੈ ਤੇ ਵੱਡੇ ਵੱਡੇ ਆਪਾਂ ਕਹਿ ਸਕਦੇ ਕਿ ਮਗਰਮੱਛ ਵੀ ਬੈਠੇ ਹੋਏ ਨੇ ਜਿਨ੍ਹਾਂ ਤੋਂ ਖਤਰਾ ਵੀ ਹੈ, ਔਰਤ ਇੱਕ ਸੌਫਟ ਟਾਰਗੇਟ ਵੀ ਹੈ, ਤਾਂ ਕਰਕੇ ਉਹ ਡਰਦੀਆਂ ਨੇ। ਤੇ ਕੀ ਅਜਿਹਾ ਕੁਝ ਨਿਕਲਿਆ ਸਾਹਮਣੇ ਕਿ ਜੋ ਸੁਣ ਕੇ ਬਹੁਤ ਹੈਰਾਨੀ ਹੋਈ ਹੈ?
ਹੈਰਾਨੀ ਤਾਂ ਨਹੀਂ ਹੋਈ, ਇਹੀ ਹੈ ਕਿ ਜਿਹੜੀ ਕੰਪੇਨਿੰਗ ਅਸੀਂ ਕਰ ਰਹੇ ਹਾਂ, ਉਹਨਾਂ ਦੇ ਵਿੱਚ ਇਹੀ ਆ ਰਿਹਾ ਕਿ ਹਾਂ ਕਿ ਸਾਰੇ ਕਹਿੰਦੇ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਨਕਾਰਾਂਗੇ, ਕਿ ਇੱਕੋ ਪਾਰਟੀ ਹੁਣ ਸਾਡੇ ਲਈ ਵਧੀਆ ਰਹਿ ਗਈ ਹੈ, ਮੋਦੀ ਦੀ ਜੀ ਸਰਕਾਰ। ਮੋਦੀ ਜੀ ਨੇ ਕੀ ਨਹੀਂ ਕੀਤਾ? ਮੋਦੀ ਜੀ ਅੱਜ ਕਣਕ ਉਹ ਦੇ ਰਹੇ ਨੇ, ਹਲਵਾਰਾ ਅੱਡਾ ਉਹਨਾਂ ਨੇ ਬਣਵਾਇਆ, ਰੇਲਵੇ ਸਟੇਸ਼ਨ ਦੀ ਉਪਲਬਧੀ ਉਹਨਾਂ ਨੇ ਕਰਵਾਈ।
ਸਭ ਕਹਿੰਦੇ ਉਹਨਾਂ ਦੀ ਦੇਣ ਹੈ।
ਸੈਂਟਰ ਗਵਰਨਮੈਂਟ ਦੀਆਂ ਚੀਜ਼ਾਂ ਉਹ ਕਿੱਥੋਂ ਦੇ ਦੇਣਗੇ?
ਕੇਂਦਰ ਸਰਕਾਰ ਦੀ।
ਅੱਜ ਜਿਤਨਾ ਵੀ ਜੀਟੀ ਰੋਡ ਹੈ, ਏਅਰਪੋਰਟ ਕਿਆ ਸਟੇਟ ਗਵਰਨਮੈਂਟ ਬਣਾਉਂਦੀ ਹੈ ਮੈਡਮ? ਤੇ ਐਵੇਂ ਲੋਕਾਂ ਨੂੰ ਮੂਰਖ ਬਣਾਉਣਾ ਹੈ। ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਕਿੱਥੋਂ ਲਿਆਣਗੇ ਸੰਜੀਵ ਅਰੋੜਾ ਜੀ?
ਲੈਟਰ ਉਹਨਾਂ ਨੇ 2021 ਚ ਲਿਖਿਆ ਸੀ।
ਲੈਟਰ ਲਿਖਣੀ ਇੱਕ ਅਲੱਗ ਚੀਜ਼ ਹੈ, ਪਾਸ ਕਰਨਾ, ਉਹਨੂੰ ਇੰਪਲੀਮੈਂਟ ਕਰਨਾ, ਉਹਨੂੰ ਬਣਾਉਣਾ, ਉਹ ਅਲੱਗ ਮੈਟਰ।
ਜੀ ਮੈਮ, ਤੇ ਫਿਰ ਕਿਵੇਂ ਦੇਖ ਰਹੇ ਹੋ ਇਸ ਟਾਈਮ, ਕੀ ਲੱਗ ਰਿਹਾ?
ਇਸ ਟਾਈਮ ਅਸੀਂ ਆਹੀ ਦੇਖ ਰਹੇ ਹਾਂ, ਤੁਸੀਂ ਦੇਖੋ ਘਰ ਘਰ ਜਾ ਰਹੇ ਹਾਂ, ਲੋਕੀ ਸਾਨੂੰ ਆਹ ਫੜਾ ਰਹੇ ਨੇ, ਆਹ ਦੇਖ ਸਕਦੇ ਹੋ। ਆਹ 1000 ਰੁਪਏ ਦੀ ਗਾਰੰਟੀ ਦੇ ਫਾਰਮ ਉਹਨਾਂ ਨੇ ਭਰਵਾਏ ਸੀ, ਕਹਿੰਦੇ ਅੱਜ ਤੇ 3 ਸਾਲ ਹੋ ਗਏ, 3.5 ਸਾਲ ਹੋ ਗਏ, ਸਾਨੂੰ ਦਿੱਤੇ ਇਹਨਾਂ ਨੇ?
ਆਧਾਰ ਕਾਰਡ ਦੀ ਬੱਸ ਵੀ ਤਾਂ ਚੱਲੀ ਹੈ, ਫ੍ਰੀ ਸਫ਼ਰ ਵੀ ਤਾਂ ਮਿਲਿਆ।
ਹਾਂ, ਤੇ ਫਿਰ ਲੜਾਈਆਂ ਵੀ ਤਾਂ ਉਹੀ ਬੱਸਾਂ 'ਚ ਹੋ ਰਹੀਆਂ ਫ੍ਰੀ ਹੋ, ਕਹਿੰਦੇ ਸਾਨੂੰ ਫ੍ਰੀ ਦਾ ਕੁਝ ਨਹੀਂ ਚਾਹੀਦਾ, ਸਾਨੂੰ ਸਰਕਾਰ ਵਧੀਆ ਚਾਹੀਦੀ ਹੈ।
ਲੇਕਿਨ ਮੈਮ, ਮਹਿੰਗਾਈ ਦੇ ਮੁੱਦੇ ਨੂੰ ਬਹੁਤ ਜ਼ਿਆਦਾ ਆਪਾਂ ਦੇਖ ਰਹੇ ਹਾਂ ਤੇ ਉਹਨਾਂ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਲੇਡੀਜ਼ ਗੈਸ ਸਿਲੰਡਰ ਨੂੰ ਲੈ ਕੇ ਗੱਲ ਕਰ ਲਓ, ਚਾਹੇ ਐਲਪੀਜੀ ਨੂੰ ਲੈ ਕੇ।
ਮੈਂ ਇੱਕ ਛੋਟੀ ਜਿਹੀ ਗੱਲ ਪੁੱਛਾਂਗੀ ਕਿ ਸਾਡਾ ਦੇਸ਼ ਅਜੇ ਐਲਪੀਜੀ ਗੈਸ ਸਿਲੰਡਰ ਤੇ ਹੀ ਚੱਲੀ ਜਾਣਾ ਹੈ ਜਾਂ ਹੋਰ ਵੀ ਕੋਈ ਮੁੱਦੇ ਚੱਕਣੇ ਹੈ? ਸਿਰਫ ਇਹੀ ਮੁੱਦਾ ਰਹਿ ਗਿਆ, ਐਲਪੀਜੀ ਗੈਸ, ਪੈਟਰੋਲ? ਮੈਂ ਇੱਕ ਛੋਟੀ ਜਿਹੀ ਚੀਜ਼ ਪੁੱਛਦੀ ਹਾਂ ਕਿ ਜੇ ਅੱਜ ਮੋਦੀ ਜੀ ਨੇ ਦੇਸ਼ ਨੂੰ ਸਕਸ਼ਮ ਨਾ ਕੀਤਾ ਹੁੰਦਾ, ਕਿ ਤੁਸੀਂ ਔਰ ਮੈਂ ਇੱਥੇ ਬੈਠੇ ਹੁੰਦੇ? ਕਿ ਸਾਡਾ ਦੁਸ਼ਮਣ ਦੇਸ਼ ਨੇ ਜੋ ਸਾਡੇ ਨਾਲ ਕੀਤੇ ਸੀ, ਡਰੈਗਨ ਜੋ ਛੱਡੇ ਨੇ, ਕਿ ਤੁਸੀਂ ਅੱਜ ਮੇਰੀ ਸਪੀਚ ਲੈ ਰਹੇ ਹੁੰਦੇ? ਮੈਂ ਸਿਰਫ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਦੇਸ਼ ਵਾਸਤੇ ਕਰਦੇ ਕੀ ਹਾਂ? ਸਿਰਫ ਇਹੀ ਮੁੱਦੇ ਚੱਕਦੇ ਹਾਂ ਕਿ ਸਾਡਾ ਸਿਲੰਡਰ ਮਹਿੰਗਾ ਹੋ ਗਿਆ, ਸਾਡਾ ਪੈਟਰੋਲ ਮਹਿੰਗਾ ਹੋ ਗਿਆ, ਸਾਡਾ ਦਾਲ ਆਟਾ ਮਹਿੰਗਾ ਹੋ ਗਿਆ, ਤੇ ਅਸੀਂ ਦੂਜੇ ਪਾਸੇ ਕਿਉਂ ਨਹੀਂ ਜਾਂਦੇ ਕਿ ਸਾਡਾ ਦੇਸ਼ ਇੰਨਾ ਸਕਸ਼ਮ ਹੋ ਗਿਆ? ਅਸੀਂ ਕਿਉਂ ਨਹੀਂ ਸੋਚਦੇ ਕਿ ਅਸੀਂ ਇੰਨੇ ਸਕਸ਼ਮ ਹੋ ਗਏ? ਜਦੋਂ 200 ਰੁਪਏ ਸਿਲੰਡਰ ਸੀ, ਉਦੋਂ ਵੀ ਅਸੀਂ ਰੋਂਦੇ ਸੀ। ਅੱਜ ਜੇ 400-500 ਸਿਲੰਡਰ ਹੈ, ਤਾਂ ਵੀ ਅਸੀਂ ਰੋਂਦੇ ਹਾਂ। ਉਸ ਤੋਂ ਇਲਾਵਾ ਮੈਂ ਤੁਹਾਨੂੰ ਛੋਟੀ ਛੋਟੀ ਚੀਜ਼ਾਂ ਦਾ ਗਿਆਨ ਦੇਵਾਂਗੀ, ਗੱਲ ਕਰਨਾ ਚਾਹਾਂਗੀ। ਤੁਸੀਂ ਤੇ ਮੀਡੀਆ ਵਾਲੇ, ਤੁਹਾਨੂੰ ਤਾਂ ਬਹੁਤ ਕੁਝ ਪਤਾ ਵੀ ਹੈ। ਉਜਵਲਾ ਯੋਜਨਾ ਗਰੀਬ ਭੈਣਾਂ ਵਾਸਤੇ ਆਈ। ਇਸ ਸਰਕਾਰ ਨੇ, ਸਟੇਟ ਗਵਰਨਮੈਂਟ ਨੇ ਇੱਥੇ ਇੰਨੀ ਜ਼ਿਆਦਾ ਉਪਲਬਧੀਆਂ ਦਿੱਤੀਆਂ ਨੇ, ਸਕੀਮਾਂ ਪ੍ਰਧਾਨ ਮੰਤਰੀ ਨੇ ਦਿੱਤੀਆਂ, ਇਹਨਾਂ ਨੇ ਇੱਥੇ ਇੰਪਲੀਮੈਂਟ ਨਹੀਂ ਹੋਣ ਦਿੱਤੀਆਂ। ਜੇ 1000 ਰੁਪਏ ਦੀ ਗੱਲ ਤੁਸੀਂ ਕਹਿ ਰਹੇ ਸੀ ਕਿ 1000 ਰੁਪਏ ਮਹੀਨਾ ਅਸੀਂ ਦਵਾਂਗੇ, ਇਹਨਾਂ ਨੇ ਦਿੱਲੀ ਵਾਅਦਾ ਕੀਤਾ ਸੀ ਅਸੀਂ ਪੈਸੇ ਦਵਾਂਗੇ, ਲੇਕਿਨ ਅੱਜ ਤੁਸੀਂ ਦਿੱਲੀ ਦੀ ਭੈਣਾਂ ਨੂੰ ਫੋਨ ਕਰਕੇ ਪੁੱਛੋ, ਰੇਖਾ ਗੁਪਤਾ ਜੀ ਦੀ ਬੀਜੇਪੀ ਸਰਕਾਰ, ਉਹਨਾਂ ਨੂੰ 2500 ਰੁਪਏ ਮਹੀਨਾ ਉਹਨਾਂ ਦੇ ਅਕਾਊਂਟ ਵਿੱਚ ਜਾ ਰਿਹਾ, ਉੱਥੇ ਫ੍ਰੀ ਸਫ਼ਰ ਕਰ ਰਹੀਆਂ, ਉਜਵਲਾ ਯੋਜਨਾ ਚੱਲ ਰਹੀ ਹੈ। ਤੁਸੀਂ ਇੱਥੇ ਦੇਖੋ, ਕੋਈ ਵੀ ਯੋਜਨਾ ਦਾ ਇੰਪਲੀਮੈਂਟ ਕਰਨ ਦਿੱਤਾ? ਫਿਰ ਲੋਕ ਉਹਨਾਂ ਨੂੰ ਹੀ ਵੋਟ ਕਰਕੇ ਉਹਨਾਂ ਦੀ ਸਰਕਾਰ ਬਣਾ ਦਿੰਦੇ ਆ, ਜੋ ਉਹਨਾਂ ਨੂੰ ਖਾ ਰਹੀ ਹੈ। ਤੁਸੀਂ ਇੱਕ ਵਾਰੀ ਬੀਜੇਪੀ ਸਰਕਾਰ ਲਿਆਓ, ਆਯੁਸ਼ਮਾਨ ਕਾਰਡ, ਆਯੁਸ਼ਮਾਨ ਭਾਰਤ ਕਾਰਡ, ਆਯੁਸ਼ਮਾਨ ਕਾਰਡ ਜੋ ਇੰਪਲੀਮੈਂਟ ਕੀਤਾ ਸੀ, ਉਹ ਸੈਂਟਰ ਗਵਰਨਮੈਂਟ ਨੇ ਕੀਤਾ ਹੈ। 5 ਲੱਖ ਤੱਕ ਦਾ ਜਿਹੜਾ ਸੀ ਇਲਾਜ ਫ੍ਰੀ, ਉਹਦੇ ਵਿੱਚ ਸਟੇਟ ਗਵਰਨਮੈਂਟ ਦਾ ਵੀ ਹਿੱਸਾ ਆਉਂਦਾ ਹੈ। ਸਟੇਟ ਗਵਰਨਮੈਂਟ ਨੇ ਆਪਣਾ ਹਿੱਸਾ ਪਾਉਣ ਤੋਂ ਇਨਕਾਰ ਕਰਤਾ।
ਮੁਹੱਲਾ ਕਲੀਨਿਕ ਫਿਰ ਕੀ ਹੈ ਮੈਮ? ਉਹ ਤਾਂ ਲੋਕਲੀ
ਮੁਹੱਲਾ ਕਲੀਨਿਕ 'ਚ ਤੁਸੀਂ ਜਾ ਕੇ ਇੱਕ ਵਾਰੀ ਸਰਵੇ ਤਾਂ ਕਰੋ, ਉਹਨਾਂ ਤੇ ਹੈ ਕੀ, ਮੁਹੱਲਾ ਕਲੀਨਿਕ ਵਿੱਚ ਹੈ ਕੀ, ਉਹ ਤਾਂ ਸਰਵੇ ਕਰੋ। ਅਗਰ 5 ਲੱਖ ਦਾ ਇਲਾਜ, ਅਗਰ ਮੁਹੱਲਾ ਕਲੀਨਿਕ ਦੇ ਵਿੱਚ ਤੁਸੀਂ ਜਾ ਕੇ ਕਹੋ ਮੇਰੇ ਕਿਡਨੀ ਦਾ ਆਪਰੇਸ਼ਨ ਕਰ ਦਿਓ, ਮੁਹੱਲਾ ਕਲੀਨਿਕ ਕਰੇਗਾ? ਉਹ ਆਯੁਸ਼ਮਾਨ ਕਾਰਡ ਕਰਵਾਏਗਾ, ਮੁਹੱਲਾ ਕਲੀਨਿਕ ਤੇ ਨਹੀਂ ਕਰਵਾਏਗਾ। ਮੁਹੱਲਾ ਕਲੀਨਿਕ ਹੁੰਦਾ ਹੈ ਫਸਟ ਏਡ। ਫਸਟ ਏਡ ਤਾਂ ਪਹਿਲੇ ਵੀ ਲੋਕਾਂ ਨੂੰ ਮਿਲ ਰਹੀ ਸੀ। ਉਸ ਤੋਂ ਬਾਅਦ ਆਯੁਸ਼ਮਾਨ ਭਾਰਤ ਕਾਰਡ ਉਹਨਾਂ ਨੇ ਭੇਜਿਆ, ਜੋ 70 ਸਾਲ ਦੇ ਬਜ਼ੁਰਗ ਵਾਸਤੇ ਫ੍ਰੀ ਹੈ। ਅੱਜ ਪੰਜਾਬ ਦੇ ਵਿੱਚ ਕੋਈ ਯੂਪੀ, ਕੋਈ ਮਹਾਰਾਸ਼ਟਰ, ਕੋਈ ਬੰਬੇ ਤੋਂ ਆ ਕੇ, ਹਰਿਆਣਾ ਤੋਂ ਆ ਕੇ ਇੱਥੇ ਇਲਾਜ ਫ੍ਰੀ ਕਰਾ ਕੇ ਚਲਾ ਜਾਂਦਾ ਹੈ। ਪੰਜਾਬ ਦੇ ਲੋਕਾਂ ਦਾ ਇਲਾਜ ਹੀ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਸਟੇਟ ਗਵਰਨਮੈਂਟ ਨਹੀਂ ਦਿੰਦੀ।
ਸਿੱਖਿਆ ਕ੍ਰਾਂਤੀ ਵੀ ਤਾਂ ਲੈ ਕੇ ਆਈ ਹੈ ਆਪ ਸਰਕਾਰ।
ਕਿਹੜੀ ਸਿੱਖਿਆ ਕ੍ਰਾਂਤੀ ਦੱਸੋ?
ਕਿਹੜੀ ਸਿੱਖਿਆ ਕ੍ਰਾਂਤੀ? ਤੁਸੀਂ ਜਾ ਕੇ ਦੇਖੋ, ਸਕੂਲਾਂ ਦੇ ਹਾਲਾਤ ਦੇਖੋ। ਸਿਰਫ ਇੱਕ ਦੋ ਜਿਹੜੇ ਪਰਸਨ, ਉਹਨਾਂ ਦਾ ਮੈਂ ਪਹਿਲੇ ਵੀ ਕਹਿ ਕੇ ਹਟੀ ਹਾਂ ਕਿ ਐਡਵਰਟਾਈਜ਼ਮੈਂਟ ਤੇ ਜ਼ਿਆਦਾ ਜ਼ੋਰ ਹੈ। ਇੰਨੀ ਜੀ ਚੀਜ਼ ਨੂੰ ਇੰਨਾ ਵਧਾ ਕੇ ਦੱਸਣਾ ਉਹਨਾਂ ਦਾ ਕੰਮ ਹੈ। ਸਾਡਾ ਇੰਨਾ ਕੁਝ ਸਕੀਮਾਂ ਚੱਲ ਰਹੀਆਂ, ਅਸੀਂ ਤੁਹਾਨੂੰ ਸ਼ਾਰਟੇਜ ਦੱਸਦੇ ਹਾਂ। ਅਸੀਂ ਅਗਰ ਸਕੀਮਾਂ ਗਿਣਤੀ ਕਰਾਉਣ ਆਈਏ, ਸਵੇਰ ਤੋਂ ਸ਼ਾਮ ਪੈ ਜਾਏਗੀ ਔਰ ਸਾਡੀ ਸਪੀਚ ਵੀ ਬਹੁਤ ਲੰਬੀ ਹੋ ਜਾਏਗੀ।
ਮੈਮ, ਉਹਨਾਂ ਦਾ ਮੈਨੀਫੈਸਟੇਸ਼ਨ, ਉਹ ਵੀ ਮੈਨੀਫੈਸਟੋ ਇੰਨਾ ਵੱਡਾ ਲੰਬਾ ਚੌੜਾ ਸੀ। ਹੁਣ ਵੀ ਬੋਰਡਾਂ ਤੇ ਇੰਨਾ ਕੁਝ ਉਪਲਬਧੀ ਹੈ, ਜੇ ਉਹਨਾਂ ਨੇ ਕੀਤਾ ਹੋਣਾ ਤਾਂ ਹੀ ਅੱਗੇ ਸ਼ੋਅ ਕਰ ਰਹੇ ਆ ਨਾ, ਕਿ ਪਬਲਿਕਲੀ ਇੰਨਾ ਸ਼ੋਅ ਕਰਨਾ ਉਹ ਵੀ ਤਾਂ।
ਮੈਨੀਫੈਸਟੋ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਹਨ। ਤੁਸੀਂ ਮੈਨੀਫੈਸਟੋ ਦੇਖਣਾ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਮੈਨੀਫੈਸਟੋ ਦੇਖੋ, ਜੋ ਕਿ ਰਿਪੋਰਟ ਕਾਰਡ ਦਿਖਾਉਂਦਾ ਹੈ। 80 ਤੋਂ 90% ਉਹਨਾਂ ਨੇ ਕੰਪਲੀਟ ਕੀਤੇ ਨੇ। ਹੋਰ ਕੋਈ ਪਾਰਟੀ ਕਰਕੇ ਦਿਖਾਵੇ। ਜੇ ਅਸੀਂ ਕੋਈ ਵਾਅਦੇ ਕਰਦੇ ਨੇ, ਬੀਜੇਪੀ ਪਾਰਟੀ ਅਗਰ ਕੋਈ ਵਾਅਦਾ ਕਰਦੀ ਹੈ ਤੇ ਉਹਨੂੰ ਨਿਭਾਉਂਦੀ ਵੀ ਹੈ। ਬਾਕੀ ਪਾਰਟੀਆਂ ਵਾਂਗ ਵਾਅਦੇ ਕਰਕੇ ਉਸ ਟਾਈਮ ਚੁਣਾਵੀ ਜਿਹੜਾ ਹੁੰਦਾ ਹੈ ਦੌਰ, ਉਸ ਵਿੱਚ ਪਾ ਕੇ ਕੂੜੇ 'ਚ ਨਹੀਂ ਸੁੱਟ ਦਿੰਦੀ। ਬੀਜੇਪੀ ਉਹਨੂੰ ਇੰਪਲੀਮੈਂਟ ਕਰਦੀ ਹੈ।
ਮੈਮ, ਇਹਨਾਂ ਨੇ ਗੋਲਡ ਕਾਫੀ ਪਾਇਆ ਹੋਇਆ, ਤੁਸੀਂ ਵੀ ਗੋਲਡ ਪਾਇਆ ਹੋਇਆ ਤੇ ਲੇਡੀਜ਼ ਦੇ ਨਾਲ ਮਿਲ ਵੀ ਰਹੇ ਹੋ ਡੋਰ ਟੂ ਡੋਰ ਜਾ ਕੇ, ਕਿਉਂਕਿ ਇੱਕ ਮੁੱਦਾ ਲੇਡੀਜ਼ ਦਾ ਕੰਸਰਨ ਇਹ ਵੀ ਹੈ ਕਿ ਗੋਲਡ ਪਾ ਕੇ ਵੀ ਆਪਾਂ ਨਹੀਂ ਨਿਕਲ ਸਕਦੇ, ਕਿਉਂਕਿ ਪਹਿਲਾਂ ਦੇ ਟਾਈਮ ਸੁਹਾਗ ਦੀ ਨਿਸ਼ਾਨੀ ਵੀ ਇਹਨੂੰ ਕਹਿ ਸਕਦੇ ਆਪਾਂ।
ਜੇ ਆਪਾਂ ਗੱਲ ਕਰੀਏ, ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈਗੀ, ਜੇ ਆਪਾਂ ਗਲੀ 'ਚ ਜਾਂਦੇ ਹੈਗੇ ਤਾਂ ਵੀ ਆਪਾਂ ਨੂੰ ਲੁੱਟਿਆ ਜਾਂਦਾ, ਕੰਨਾਂ ਦੀਆਂ ਵਾਲੀਆਂ ਲਾਹੀਆਂ ਜਾਂਦੀਆਂ ਤੇ ਉਹ ਬਜ਼ੁਰਗਾਂ ਨੂੰ ਇਦਾਂ ਸਿੱਟਿਆ ਜਾਂਦਾ, ਸੜਕਾਂ ਤੇ ਘਸੀਟਿਆ ਜਾਂਦਾ ਵੀ ਉਹਨਾਂ ਦੇ ਹੱਡੀਆਂ ਦਾ ਵੀ ਕੋਈ ਪਤਾ ਨਹੀਂ ਹੁੰਦਾ ਵੀ ਟੁੱਟੀਆਂ ਕਿ ਬਚੀਆਂ।
ਜੀ, ਤੇ ਫਿਲਹਾਲ ਕੀ ਦੇਖ ਰਹੇ ਹੋ? ਕਾਸੋ ਆਪਰੇਸ਼ਨ ਵਰਗਾ ਆਪਰੇਸ਼ਨ ਵੀ ਤਾਂ ਚੱਲ ਰਿਹਾ, ਨਸ਼ਾ ਖਤਮ ਵੀ ਕਰਨ ਦੀ ਗੱਲ ਹੋ ਰਹੀ ਹੈ।
ਜਿਹੜਾ ਪੰਜਾਬ ਸਰਕਾਰ ਨਸ਼ਾ ਖਤਮ ਦੀ ਗੱਲ ਕਰ ਰਹੀ ਹੈ, ਉਹ ਬਹੁਤ ਵਧੀਆ ਉਪਰਾਲਾ ਹੈ। ਜੇ ਭਗਵੰਤ ਮਾਨ ਸਹੀ ਆਪਦੀ ਸੋਚ ਨਾਲ ਨਸ਼ਾ ਖਤਮ ਕਰਨਾ ਚਾਹਵੇ ਤਾਂ ਪੰਜਾਬ 'ਚੋਂ ਨਸ਼ਾ ਖਤਮ ਹੋ ਸਕਦਾ, ਪਰ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਹੁਣ ਤੱਕ ਨਸ਼ਾ ਖਤਮ ਨਹੀਂ ਹੋਇਆ।
ਬੁੱਢਾ ਦਰਿਆ ਤੇ ਹਮੇਸ਼ਾ ਸਿਆਸਤ ਹੁੰਦੀ ਰਹੀ ਹੈ ਤੇ ਹੁਣ ਬੰਦੇ ਤਾਂ ਨਹਾਉਣ ਵੀ ਲੱਗੇ ਆ ਉਹਨਾਂ ਦੇ ਵਿੱਚ, ਨਾਲੇ ਤੋਂ ਦਰਿਆ ਫੇਰ ਬਣ ਗਿਆ ਵਾ, ਕੀ ਲੱਗ ਰਿਹਾ?
ਦੇਖੋ, ਮਾਨ ਸਾਹਿਬ ਤਾਂ ਹਮੇਸ਼ਾ ਹੀ ਕਹਿ ਰਹੇ ਸੀ ਕਿ ਅਸੀਂ ਹਾਈਜੀਨ ਕਰਾਂਗੇ, ਪੰਜਾਬ ਦੀ ਨੁਹਾਰ ਬਦਲਾਂਗੇ, ਅਸੀਂ ਪੰਜਾਬ ਨੂੰ ਇੱਕ ਕਹਿ ਰਹੇ ਸੀਗੇ ਹੈ ਨਾ, ਰੰਗਲਾ ਪੰਜਾਬ ਬਣਾਵਾਂਗੇ। ਔਰ ਤੁਹਾਡੇ ਸਾਹਮਣੇ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾਲੇ ਦੀ, ਉਸੇ ਤਰ੍ਹਾਂ ਚੱਲ ਰਿਹਾ ਔਰ ਗੰਦਗੀ ਵੀ ਉਸੇ ਤਰ੍ਹਾਂ ਹੀ। ਔਰ ਇਹਨਾਂ ਨੇ, ਤੁਸੀਂ ਹੁਣੀ ਗੱਲ ਕਰ ਰਹੇ ਸੀ ਭੈਣ ਜੀ ਦੇ ਨਾਲ ਕਿ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ, ਜਿਹੜੇ ਇਹਨਾਂ ਨੇ ਸਕੂਲਾਂ ਦੇ ਵਿੱਚ ਡੇਲੀ ਇਹਨਾਂ ਦੇ ਵੱਡੇ ਵੱਡੇ ਮੰਤਰੀ ਉੱਥੇ ਜਾ ਕੇ ਉਦਘਾਟਨ ਕਰਦੇ ਨੇ ਵਾਸ਼ਰੂਮਾਂ ਦੇ। ਵਾਸ਼ਰੂਮ ਤਾਂ ਉੱਥੇ ਪਹਿਲਾਂ ਵੀ ਸੀ, ਜਾਂ ਤਾਂ ਇਹ ਦੱਸਣ ਕਿ ਇਹਨਾਂ ਨੇ ਨਿਊ ਉੱਥੇ ਬਣਾਏ ਹੈਗੇ, ਉਹੀ ਵਾਸ਼ਰੂਮ ਨੂੰ ਦੁਬਾਰਾ ਕਲਰ ਕਰਕੇ ਔਰ ਉਹੀ ਉਹਨਾਂ ਦਾ ਉਦਘਾਟਨ ਕਰੇ। ਕਿ ਹੁਣ ਇਹਨਾਂ ਕੋਲ ਇਹੀ ਕੰਮ ਰਹਿ ਗਿਆ, ਇੱਕ ਛੋਟੇ ਛੋਟੇ ਵਾਸ਼ਰੂਮਾਂ ਦੇ ਉਦਘਾਟਨਾਂ ਲਈ ਜਾਣਗੇ? ਬਿਲਕੁਲ, ਤੁਸੀਂ ਦੱਸੋ।
ਟੀਚਰਸ ਵੀ ਸੜਕਾਂ ਤੇ ਬੈਠੇ ਨੇ ਭਾਰਤ ਨਗਰ ਚੌਕ ਉਹ।
ਬਿਲਕੁਲ, ਇੱਥੇ ਇੱਕ ਹੈ ਨਾ ਸਟ੍ਰਾਈਕ ਹੋ ਰਹੀ ਹੈ ਟੀਚਰਸ ਦੀ, ਈਟੀਟੀ ਟੀਚਰ ਬੈਠੇ ਹੋਏ ਨੇ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਤੁਸੀਂ ਸਾਨੂੰ ਕਹਿ ਰਹੇ ਹੋ ਅਸੀਂ ਬਿਜਲੀ ਫ੍ਰੀ ਕਰ ਰਹੇ ਹਾਂ, ਅਸੀਂ ਤੁਹਾਨੂੰ ਇਹ ਫੈਸਿਲਿਟੀਜ਼ ਦੇ ਰਹੇ ਹਾਂ, ਸਾਨੂੰ ਕੁਝ ਨਹੀਂ ਚਾਹੀਦਾ। ਸਾਨੂੰ ਚਾਹੀਦੀ ਹੈਗੇ ਆ ਜੋਬਸ ਚਾਹੀਦੀਆਂ ਨੇ। ਅਸੀਂ ਆਪਣੇ ਰੈਂਟ ਵੀ ਭਰ ਲਾਂਗੇ, ਅਸੀਂ ਬਿਜਲੀ ਵੀ ਦੇ ਲਾਂਗੇ, ਅਸੀਂ ਆਪਣੀ ਹਰ ਇੱਕ ਜਿਹੜੀ ਆਪਣੇ ਬੱਚਿਆਂ ਨੂੰ ਫੈਸਿਲਿਟੀਆਂ ਦੇਣੀਆਂ ਦੇ ਲਾਂਗੇ। ਔਰ ਇਹਨਾਂ ਨੇ ਇੱਕ ਕਰ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਇਸ ਤਰ੍ਹਾਂ ਦੇਖੋ ਮਾਨ ਸਾਹਿਬ, ਨਸ਼ਾ ਖਤਮ ਨਹੀਂ ਹੋਣਾ। ਅਗਰ ਤੁਸੀਂ ਨਸ਼ਾ ਖਤਮ ਕਰਨਾ ਹੈ ਨਾ, ਜਿਹੜੇ ਉੱਪਰ ਵੱਡੇ ਤਸਕਰ ਬੈਠੇ ਨੇ, ਤੁਹਾਨੂੰ ਉਹਨਾਂ ਨੂੰ ਚੱਕਣਾ ਪਏਗਾ। ਜਦੋਂ ਤੁਸੀਂ ਜੜ ਨੂੰ ਖਤਮ ਕਰ ਦੋਗੇ ਨਾ, ਪੇੜ ਤਾਂ ਉੱਗਣਾ ਹੀ ਨਹੀਂ ਹੈ।
16,000 ਆਖਦੇ ਘੱਟ ਨਹੀਂ ਹੁੰਦੇ ਮੈਮ, ਜੋ ਸਮਗਲਰਾਂ ਨੂੰ ਫੜਨ ਦੀ ਗੱਲ ਹੋ ਰਹੀ ਹੈ।
ਜੇ ਮੰਨ ਲਓ ਹੁਣ ਇੱਕ ਚੇਨ ਨੂੰ ਫੜ ਰਹੇ ਹੋ, ਜਿਹੜਾ ਮੇਨ ਬੰਦਾ ਹੈ ਉਹਨੂੰ ਫੜ ਲਓ ਨਾ, ਉਹ ਫਿਰ ਵੀ ਸਪਲਾਈ ਕਿਵੇਂ ਹੋ ਰਹੀ ਹੈ ਇੰਨੀ ਦੇਰ ਤੋਂ? 6 ਮੰਥ ਤੋਂ ਜਿਹੜਾ ਇਹ ਹੈਗਾ ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਏ, ਇੰਨਾ ਤਾਂ ਟਾਈਮ ਹੀ ਨਹੀਂ ਲੱਗਦਾ। ਜੇਕਰ ਸਰਕਾਰ ਨੇ ਨਸ਼ਾ ਖਤਮ ਕਰਨਾ ਹੈ ਨਾ, ਤਾਂ 2 ਦਿਨ ਬਹੁਤ ਹੁੰਦੇ ਨੇ। ਸਾਰੇ ਜਿੰਨੇ ਅਫਸਰ ਨੇ, ਸਾਰਿਆਂ ਨੂੰ ਚੱਕਿਆ ਜਾਵੇ, ਜਿੰਨੇ ਵੱਡੇ ਵੱਡੇ ਮੰਤਰੀ ਸ਼ੰਤਰੀ ਜਿੰਨੇ ਵੀ ਰਲੇ ਹੋਏ ਨੇ, ਸਾਰਿਆਂ ਤੇ ਜਦੋਂ ਆਪਾਂ ਕਾਰਵਾਈ ਕਰਾਂਗੇ ਨਾ, ਮੈਨੂੰ ਲੱਗਦਾ ਮਾਨ ਸਰਕਾਰ ਇਸ ਚੀਜ਼ ਦੇ ਵਿੱਚ ਕਾਮਯਾਬ ਹੋਏਗੀ। ਔਰ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਔਰ ਸਾਡੀ ਵੀ ਇੱਕ ਡਿਊਟੀ ਬਣਦੀ ਹੈ ਕਿ ਅਸੀਂ ਉਹਨਾਂ ਦਾ ਸਹਿਯੋਗ ਦਈਏ। ਦੇਖੋ, ਸਰਕਾਰ ਜਿਹੜੀ ਵੀ ਹੋਵੇ, ਪਰ ਇਹਨਾਂ ਦੀ ਡਿਊਟੀ ਇਹ ਹੈ ਕਿ ਹਰ ਇੱਕ ਤੇ ਕਾਰਵਾਈ ਕਰੀ ਜਾਵੇ ਔਰ ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ।
ਅੱਛਾ, ਡੋਰ ਟੂ ਡੋਰ ਕੈਂਪੇਨ ਦੌਰਾਨ ਕੋਈ ਅਜਿਹੀ ਗੱਲ ਸਾਹਮਣੇ ਆਈ ਹੈ ਜੋ ਤੁਹਾਨੂੰ ਲੱਗ ਰਿਹਾ ਕਿ ਪ੍ਰਾਇਰ ਲਿਸਟ ਦੇ ਵਿੱਚ ਇਹ ਹੋਣੀ ਚਾਹੀਦੀ ਸੀ, ਇਹਦਾ ਸਮਾਧਾਨ ਹੁਣ ਤੱਕ ਨਹੀਂ ਹੋਇਆ ਵਾ?
ਬਿਲਕੁਲ ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੈਗੀ ਔਰ ਸਾਨੂੰ ਲੱਗ ਰਿਹਾ ਕਿ ਵਧੀਆ ਚੱਲ ਰਿਹਾ ਹੈ ਔਰ ਬੀਜੇਪੀ ਹੈਗੀ ਜਿਹੜੀ ਉਹ ਵਿਨ ਕਰੇਗੀ, ਕਿਉਂਕਿ ਇਹਨਾਂ ਕੋਲ 3 ਸਾਲ ਦਾ ਸਮਾਂ ਸੀ, ਇਹਨਾਂ ਨੇ ਲੁਧਿਆਣੇ ਦੇ ਵਿੱਚ ਕੁਝ ਨਹੀਂ ਕਰਿਆ ਹੈਗਾ। ਅਗਰ ਵਧੀਆ ਕੀਤਾ ਹੁੰਦਾ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੇ ਰਾਜ ਸਭਾ ਮੈਂਬਰ ਅਰੋੜਾ ਜੀ ਨੂੰ ਖੜਾਉਣ ਦੀ ਲੋੜ ਨਹੀਂ ਪੈਣੀ ਸੀ। ਕਿਸੇ ਆਮ ਵਰਕਰ ਨੂੰ ਇੱਥੇ ਖੜਾਉਂਦੇ। ਆਮ ਆਦਮੀ ਦੀ ਗੱਲ ਕਰਦੇ ਨੇ, ਫਿਰ ਵੱਡੇ ਵੱਡਿਆਂ ਨੂੰ ਇੱਥੇ ਲਿਆ ਕੇ ਖੜਾਉਣ ਦੀ ਕੀ ਜ਼ਰੂਰਤ ਸੀ? ਜਿਹੜੇ ਦਿਨ ਰਾਤ ਗਰਾਊਂਡ ਲੈਵਲ ਤੇ ਕੰਮ ਕਰਦੇ, ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀ।
ਮੈਮ ਟਪਾਰੀਆ, ਹੁਣ ਗੱਲ ਜੇ ਕਰੀਏ ਆਪਾਂ ਸਿਰਫ ਔਰ ਸਿਰਫ ਕਹਿੰਦੇ ਰਾਮ ਮੰਦਿਰ ਦੇ ਮੁੱਦੇ ਤੇ, ਧਰਮ ਤੇ ਸਿਆਸਤ, ਪੰਜਾਬ ਵਿਰੋਧੀ ਬੀਜੇਪੀ, ਇਹ ਸਾਰਿਆਂ ਨੂੰ ਕੋਈ ਸਵਾਲ ਜਾਂ ਜਵਾਬ ਕੁਝ ਕਹਿਣਾ ਚਾਹੋਗੇ?
ਬਿਲਕੁਲ ਵੀ ਨਹੀਂ ਜੀ। ਰਾਮ ਮੰਦਿਰ ਬਣਾਤਾ ਜਿਹੜਾ ਕਿ 500 ਸਾਲ ਬਾਅਦ ਬਣਿਆ।
ਸੁਹਾਗ ਤੇ ਸਿਆਸਤ ਵੀ ਹੋਈ ਹੈ, ਆਪਰੇਸ਼ਨ ਸਿੰਦੂਰ ਤੇ ਵੀ ਗੱਲ ਆਈ ਸੀ।
ਇਹ ਤਾਂ ਮੈਂ ਖੁਦ ਕੈਪਟਨ ਦੀ ਬੇਟੀ ਹਾਂ ਜੀ। ਮੇਰੇ ਫਾਦਰ ਸਾਹਿਬ ਫਸਟ ਡੋਗਰਾ ਰੈਜੀਮੈਂਟ ਚ ਕੈਪਟਨ ਸੀਗੇ। ਜਿਸ ਵੇਲੇ ਦੇਸ਼ ਦੇ ਵਿੱਚ ਲੜਾਈ ਹੁੰਦੀ ਸੀ ਤੇ ਕਿਆ ਇੱਕ ਮਿਲਟਰੀ ਮੈਨ ਜਾਲੀ ਜੰਗ ਲੜੇਗਾ? ਇਹ ਤੇ ਲਾਹਨਤ ਹੈ ਇਹਨਾਂ ਦੀ ਸੋਚ ਤੇ, ਜਿਹੜੇ ਬੋਲਦੇ ਆ ਕਿ ਇੱਕ ਮਿਲਟਰੀ ਮੈਨ ਕਿਆ ਜਾਲੀ ਜੰਗ ਲੜੇਗਾ? ਔਰ ਉਹ ਵੀ ਬੇਟੀਆਂ ਜੰਗ ਲੜ ਕੇ ਆਈਆਂ ਸਾਡੀਆਂ ਦੋਨੋਂ ਦੇਸ਼ ਦੀਆਂ। ਇਹ ਤਾਂ ਆਪੋਜੀਸ਼ਨ ਨੂੰ ਜਿਵੇਂ ਕਹਿ ਲਓ ਕਿ ਕੋਈ ਮੁੱਦਾ ਮਿਲ ਹੀ ਨਹੀਂ ਰਿਹਾ ਤੇ ਉਹ ਇਦਾਂ ਦੀਆਂ ਗੱਲਾਂ ਕਰ ਰਹੇ। ਅਦਰਵਾਈਜ਼ ਆਪਰੇਸ਼ਨ ਸਕਸੈਸ ਹੈ। ਸਿੰਦੂਰ ਦਾ ਵੀ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ ਕਿ ਸਿੰਦੂਰ ਆਪਰੇਸ਼ਨ, ਘਰ ਘਰ ਮੋਦੀ ਸਿੰਦੂਰ। ਲਾਹਨਤ ਹੈ ਇਹਨਾਂ ਦੀ ਸੋਚ ਤੇ। ਇਹ ਹਿੰਦੂ ਹੈ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਸਿੰਦੂਰ ਕਿਆ ਚੀਜ਼ ਹੈ। ਸਿੰਦੂਰ ਲਈ ਸਾਡੀਆਂ ਜਾਨਾਂ ਜਾਂਦੀਆਂ। ਅੱਜ ਸਿੰਦੂਰ ਨੂੰ ਬਚਾਇਆ ਮੋਦੀ ਜੀ ਨੇ ਤਾਂ ਇੱਕ ਨਾਮ ਦਿੱਤਾ ਸੀ ਕਿ ਉਹ ਇੱਕ ਨੌਜਵਾਨ ਬੇਟੀ ਜਿਹਦੀ ਸ਼ਾਦੀ ਨੂੰ ਹਾਲੇ ਤੱਕ 7 ਦਿਨ ਵੀ ਨਹੀਂ ਹੋਏ ਸੀ, ਉਹਦੀ ਮੰਗ ਦਾ ਸਿੰਦੂਰ ਮਿਟਿਆ। ਉਸ ਬੱਚੀ ਨੂੰ ਉਹ ਕਰਨ ਲਈ ਕਿ ਉਸ ਬੱਚੀ ਦੇ ਜ਼ਖਮਾਂ ਨੂੰ ਭਰਨ ਦੇ ਵਾਸਤੇ ਉਸ ਆਪਰੇਸ਼ਨ ਦਾ ਨਾਮ ਸਿੰਦੂਰ ਦਿੱਤਾ ਗਿਆ ਕਿ ਮੇਰੀਆਂ ਬੇਟੀਆਂ ਦੇ ਜਿਨ੍ਹਾਂ ਦੇ ਸਿੰਦੂਰ ਹੋ ਗਏ, ਮਿਟਾਏ ਗਏ, ਉਹਦਾ ਨਾਮ ਬੇਟੀਆਂ ਦੇ ਥਰੂ ਹੀ ਕਰਵਾਇਆ। ਪਾਕਿਸਤਾਨ ਨੂੰ ਇੱਕ ਚਪੇੜ ਮਾਰੀ ਹੈ ਪਾਕਿਸਤਾਨ ਦੇ ਮੂੰਹ 'ਚ। ਔਰ ਆਪੋਜੀਸ਼ਨ ਨੂੰ ਲਾਨਤ ਹੈ ਕਿ ਜਿਨ੍ਹਾਂ ਨੂੰ ਸਿੰਦੂਰ ਦਾ ਉਹਨਾਂ ਨੇ ਮਤਲਬ ਹੀ ਸਾਰਾ ਕਿੰਨਾ ਗਲਤ ਕਰ ਦਿੱਤਾ। ਉਹਨਾਂ ਨੂੰ ਇੰਨੀ ਸ਼ਰਮ ਆਣੀ ਚਾਹੀਦੀ ਹੈ ਕਿ ਸਾਡਾ ਹਿੰਦੁਸਤਾਨ ਦਾ ਸਨਾਤਨ ਧਰਮ ਦੇ ਵਿੱਚ ਸਿੰਦੂਰ ਦੀ ਮਾਨਤਾ ਕਿਆ ਹੈ। ਤੁਸੀਂ ਸਿੰਦੂਰ ਨੂੰ ਬਦਨਾਮ ਕਰਦੇ ਹੋ ਕਿ ਘਰ ਘਰ ਮੋਦੀ ਜੀ ਅਬ ਸਿੰਦੂਰ ਭੇਜेंगे। ਤੁਹਾਨੂੰ ਕਿਹਨੇ ਸਿੰਦੂਰ ਭੇਜਣਾ? ਤੁਸੀਂ ਤਾਂ ਸਿੰਦੂਰ ਭਰਦੇ ਹੀ ਨਹੀਂ ਤੁਸੀਂ ਲੋਕ।
ਤੁਸੀਂ ਲੋਕ ਸਿੰਦੂਰ ਭਰਦੇ ਹੋਵੋ ਤਾਂ ਤਾਂ ਤੁਹਾਨੂੰ ਪਤਾ ਹੋਵੇ ਸਿੰਦੂਰ ਕਿਆ ਹੈ। ਇਸ ਲਈ ਇਹਨਾਂ ਕੋਲ ਕੋਈ ਮੁੱਦੇ ਤਾਂ ਹੈ ਹੀ ਨਹੀਂ ਸੀ ਭਟਕਾਉਣ ਦੇ ਵਾਸਤੇ, ਇਸ ਲਈ ਇਹਨਾਂ ਨੇ ਸਿੰਦੂਰ ਨੂੰ ਬਦਨਾਮ ਕੀਤਾ ਹੈ। ਇਹ ਕਹਿੰਦੇ ਆ ਨਾ, ਅੱਜ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦੇ ਕਿ ਮੋਦੀ ਜੀ ਨੇ ਆਪਣੀ ਵਾਈਫ ਨੂੰ, ਉਹਨਾਂ ਨੇ ਦੇਸ਼ ਲਈ, ਤੁਸੀਂ ਕੁਰਬਾਨੀ ਕਰਕੇ ਤਾਂ ਦੇਖੋ, ਉਹਨਾਂ ਨੇ ਦੇਸ਼ ਲਈ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਮੈਂ ਤੁਹਾਡਾ ਸਾਥ ਨਹੀਂ ਨਿਭਾ ਪਾਊਂਗਾ। ਸਟੋਰੀ ਤਾਂ ਪੜ੍ਹੋ ਉਹਨਾਂ ਦੀ ਕਿ ਮੈਂ ਤੁਹਾਡਾ ਸਾਥ ਨਹੀਂ ਨਿਭਾ ਪਾਊਂਗਾ, ਤੁਸੀਂ ਆਪਣੇ ਪਰਿਵਾਰ ਨਾਲ ਰਹੋ, ਮੈਂ ਦੇਸ਼ ਸੇਵਾ ਕਰਨਾ ਚਾਹਨਾ, ਜੇ ਮੈਂ ਤੁਹਾਡੇ ਨਾਲ ਰਹੂੰਗਾ ਤਾਂ ਮੈਂ ਦੇਸ਼ ਸੇਵਾ ਨਹੀਂ ਕਰ ਪਾਊਂਗਾ। ਇਹਨਾਂ ਨੂੰ ਗੱਲਾਂ ਆਂਦੀਆਂ ਕਿ ਮੋਦੀ ਜੀ ਨੇ ਆਪਣੀ ਵਾਈਫ ਕਾਹਤੋਂ ਨਿਭਾਇਆ ਨਹੀਂ ਸਿੰਦੂਰ। ਉਹਨਾਂ ਦਾ ਤਿਆਗ ਤਾਂ ਦੇਖੋ ਕਿ ਅੱਜ ਦੇਸ਼ ਦੇ ਲਈ, ਪਰਿਵਾਰ ਦੇ ਲਈ ਹਰ ਚੀਜ਼ ਉਹਨਾਂ ਨੇ ਵਾਰਤੀ ਦੇਸ਼ ਲਈ। ਅਸੀਂ ਕੁਝ ਕਰ ਰਹੇ ਹਾਂ? ਅੱਜ ਇੱਕ ਮਿਲਟਰੀ ਮੈਨ ਦੀ ਬੇਟੀ ਹੋਣ ਦੇ ਨਾਤੇ ਮੈਂ ਕਹਿ ਰਹੀ ਹਾਂ ਕਿ ਸਾਨੂੰ ਪਤਾ ਸੀ, ਜਦ ਸਾਡੇ ਫਾਦਰ ਸਾਹਿਬ ਗੋਲੀਆਂ ਨਾਲ ਛਲਨੀ ਹੋ ਕੇ ਆਂਦੇ ਸੀ, ਸਾਨੂੰ ਉਸ ਵੇਲੇ ਗੁੱਸਾ ਚੜ੍ਹਦਾ ਸੀ ਕਿ ਅਸੀਂ ਵੀ ਦੁਸ਼ਮਣਾਂ ਦੇ ਦੰਦ ਖੱਟੇ ਕਰੀਏ। ਇਹਨਾਂ ਨੇ ਕੀ ਦੇਖਿਆ? ਇਹਨਾਂ ਨੂੰ ਤਾਂ ਬੈਠਿਆਂ ਨੂੰ ਸਭ ਕੁਝ ਮਿਲ ਗਿਆ, ਕੁਰਸੀਆਂ 'ਚ ਬੈਠ ਕੇ ਮਿਲਿਆ ਨਾ। ਇਹਨਾਂ ਨੇ ਕਿਸੇ ਨੇ ਜੰਗ ਲੜੀ ਹੈ ਦੇਸ਼ ਦੇ ਪ੍ਰਤੀ? ਇੱਕ ਦਿਨ ਜਾ ਕੇ ਦੇਖੋ ਸਰਹੱਦ ਦੇ ਉੱਪਰ, ਗੋਲੀਆਂ ਦਾ ਸਾਹਮਣਾ ਕਰਕੇ ਦੇਖੋ, ਫਿਰ ਪਤਾ ਚੱਲੇਗਾ।
ਜਨਤਾ ਨੇ ਹੀ ਚੁਣਿਆ ਸੀ, ਆਪ ਦੀ ਲਹਿਰ ਤਾਂ ਜਨਤਾ ਵੱਲੋਂ ਹੀ ਆਈ ਸੀ ਨਾ, ਆਪ ਦਾ ਮਤ।
ਮੈਡਮ ਜੀ, ਜਨਤਾ ਨੇ ਤਾਂ ਇਹ ਸੋਚਿਆ ਸੀ, ਕਿਉਂਕਿ ਲੋਕ ਨਾ ਤੰਗ ਆ ਗਏ ਸੀ ਸਿਆਸਤਾਂ ਤੋਂ, ਹੈ ਨਾ, ਕਿਉਂਕਿ ਭਾਜਪਾ ਔਰ ਅਕਾਲੀ ਦਲ ਦੀ ਇਕੱਠੀ ਸਾਂਝ ਸਰਕਾਰ ਹੁੰਦੀ ਸੀ, ਇਸ ਲਈ ਲੋਕਾਂ ਨੂੰ ਭਾਜਪਾ ਦੇ ਨਹੀਂ ਪਤਾ ਸੀ ਕਾਰਿਆਂ ਦਾ ਕਿ ਭਾਜਪਾ ਕਿਸ ਤਰ੍ਹਾਂ ਨਿਭਾਉਂਦੀ ਹੈ। ਅੱਜ ਦੇਖੋ, ਸਭ ਤੋਂ ਵੱਡਾ ਉਦਾਹਰਣ ਜਿਹੜਾ ਹੈ ਯੂਪੀ ਹੈ ਸਾਡੇ ਸਾਰਿਆਂ ਲਈ, ਹਰਿਆਣਾ ਹੈ ਸਾਡੇ ਸਾਰਿਆਂ ਲਈ, ਕਿ ਜਿੱਥੇ ਦੂਸਰੀ ਦੂਸਰੀ ਵਾਰ ਸਰਕਾਰਾਂ ਬਣੀਆਂ, ਜੇਕਰ ਉੱਥੇ ਕੰਮ ਹੁੰਦੇ ਤਦ ਹੀ ਲੋਕ ਰਿਪੀਟ ਕਰਦੇ ਆ ਜੀ। ਗੁਜਰਾਤ ਦੇ ਵਿੱਚ ਤੁਹਾਨੂੰ ਪਤਾ ਕਿ 25 ਸਾਲ ਹੋ ਗਏ, ਤੇ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਬਦਲਾਵ ਕਰਨਾ। ਦਿੱਲੀ ਦੇ ਵਿੱਚ ਕਿਉਂ ਨਹੀਂ ਇਹਨਾਂ ਨੇ ਰਿਪੀਟ ਕੀਤੀ? ਹੁਣ ਕਰਨੀ ਚਾਹੀਦੀ ਸੀ ਨਾ, ਕਿਉਂਕਿ ਇਹਨਾਂ ਨੇ ਤਾਂ ਫ੍ਰੀ ਬੜਾ ਕੁਝ ਦੇਖ ਰੱਖਿਆ। ਜੇ ਤੁਸੀਂ ਦੇਸ਼ ਨੂੰ ਕਰਜ਼ਾਈ ਬਣਾ ਕੇ ਲੋਕਾਂ ਨੂੰ ਫ੍ਰੀ ਦਓਗੇ ਤਾਂ ਲੋਕਾਂ ਨੂੰ ਤਾਂ ਆਦਤ ਪੈ ਜਾਣੀ। ਕਿਉਂ ਪਵੇ ਫ੍ਰੀ ਦੀ ਆਦਤ? ਲੋਕ ਕੰਮ ਕਰਨ, ਲੋਕਾਂ ਨੂੰ ਕੰਮ ਦਿਓ, ਐਦਾਂ ਦੇ ਰੋਜ਼ਗਾਰ ਦਿਓ ਕਿ ਲੋਕ ਫ੍ਰੀ ਵੱਲ ਜਾਣ ਹੀ ਨਾ। ਇਸ ਲਈ ਲੋਕਾਂ ਨੇ ਬਹੁਤ ਵੱਡੀ ਕੋਸ਼ਿਸ਼ ਕੀਤੀ ਸੀ, ਲੇਕਿਨ ਇਹ ਫੇਲ ਹੈ ਅੱਜ।
ਭਾਜਪਾ ਦਾ ਕੀ ਯੋਗਦਾਨ ਦੇਖਦੇ ਹੋ ਮਹਿਲਾਵਾਂ ਲਈ, ਖਾਸ ਕਰਕੇ ਇਸ ਇਲੈਕਸ਼ਨ ਤੋਂ ਬਾਅਦ ਜਾਂ 27 ਦੀ ਇਲੈਕਸ਼ਨ ਦੇ ਵਿੱਚ?
ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਸਾਡੀਆਂ ਸਾਰੇ ਮਹਿਲਾਵਾਂ ਜੀਵਨ ਗੁਪਤਾ ਜੀ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਕਿ ਘਰ ਘਰ ਜਾ ਕੇ, ਗਲੀ ਮੁਹੱਲੇ 'ਚ ਜਾ ਕੇ ਜੀਵਨ ਗੁਪਤਾ ਜੀ ਬਾਰੇ ਪ੍ਰਚਾਰ ਕਰ ਰਹੀਆਂ ਨੇ ਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਕਿ ਸਾਨੂੰ 100% ਉਮੀਦ ਹੈ ਕਿ ਸਾਡੇ ਜੀਵਨ ਗੁਪਤਾ ਜੀ ਜਿੱਤ ਕੇ ਸਾਡੇ ਐਮਐਲਏ ਬਣ ਕੇ ਸਾਡੇ ਇਹਨਾਂ ਮਹਿਲਾਵਾਂ ਦੇ ਵਿੱਚ ਸੁਲਝਣਗੇ। ਤੇ ਮੈਂ ਸਾਰੇ ਅੱਗੇ ਭੈਣਾਂ ਅੱਗੇ ਅਰਦਾਸ ਕਰਾਂਗੀ ਕਿ ਜਿਸ ਤਰ੍ਹਾਂ ਕਿ ਜੀਵਨ ਗੁਪਤਾ ਜੀ ਬੇਦਾਗ ਬੇਛਵੀ ਵਾਲੇ ਇਨਸਾਨ ਨੇਤਾ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਰਕਾਰ ਵੱਲੋਂ ਟਿਕਟ ਮੈਂ ਮੁਹਿੰਮ ਕੀਤੀ ਹੈ। ਮੈਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੀ ਆ। ਤੇ ਜਿੱਦਾਂ ਅੱਜ ਮਹਿਲਾਵਾਂ ਤੁਸੀਂ ਦੇਖ ਰਹੇ ਹੋ, ਇਹ ਅੱਜ ਇਹ ਕੀ ਮਹਿਲਾਵਾਂ ਘੱਟ ਤੋਂ ਘੱਟ 100-100 ਮਹਿਲਾਵਾਂ ਇਕੱਠੀਆਂ ਹੁੰਦੀਆਂ ਨੇ ਇਹਨਾਂ ਦੇ ਪ੍ਰਚਾਰ ਵਾਸਤੇ। ਤੇ ਮੈਂ ਮੋਦੀ ਜੀ ਨੂੰ, ਜੀਵਨ ਗੁਪਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਜੀਵਨ ਗੁਪਤਾ ਜੀ ਜਿੱਤ ਕੇ ਸਾਡੇ ਵਿੱਚ, ਇਹਨਾਂ ਮਹਿਲਾਵਾਂ ਦੇ ਵਿੱਚ ਆਓ ਤੇ ਤੁਹਾਨੂੰ ਅਸੀਂ ਦੇਸ਼ ਦੇ ਖਾਤਰ ਤੁਹਾਡੇ ਆਪਣੀ ਜਾਨਾਂ ਵਾਰਨ ਨੂੰ ਤਿਆਰ ਹਾਂ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ ਵੈਸਟ ਦੇ ਇਲਾਕੇ ਦੇ ਲੋਕਾਂ ਨੂੰ?
ਵਧੀਆ ਵੋਟਾਂ ਪਾਓ ਮੋਦੀ ਜੀ ਨੂੰ। ਜੇ ਆਪਾਂ ਬੀਜੇਪੀ ਨਹੀਂ ਲਿਆਂਦੇ ਆ ਇੱਥੇ, ਤਾਂ ਅਸੀਂ ਆਪਣਾ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਕਰਦੇ ਆ, ਕਿਉਂਕਿ ਦਿੱਲੀ ਵਿੱਚ ਮਹਿਲਾਵਾਂ ਨੇ ਰੱਦੀ ਦੇ ਭਾਅ ਵੋਟ ਪਾਈ ਹੈ ਮੋਦੀ ਜੀ ਨੂੰ ਤੇ ਬੰਪਰ ਜਿੱਤ ਦਵਾਈ ਹੈ। ਮੈਂ ਚਾਹੁੰਦੀ ਪੰਜਾਬ ਦੀ ਮਹਿਲਾਵਾਂ ਵੀ ਅੱਗੇ ਵਧਣ ਤੇ ਆਪਣੀ ਤਰੱਕੀ ਵੱਲ ਵਧਣ ਤੇ ਬੰਪਰ ਜਿੱਤ ਇੱਥੋਂ ਵੀ ਦੇਣ, ਮੋਦੀ ਜੀ ਨੂੰ ਬਹੁਤ ਜ਼ਿਆਦਾ ਵੋਟਾਂ ਪਾਉਣ ਤੇ ਜੀਵਨ ਗੁਪਤਾ ਜੀ ਨੂੰ ਜਿਤਾਣ, ਨੰਬਰ 1 ਤੇ ਲਿਆਉਣ, ਤਾਂ ਕਿ ਉਹ ਕੰਮ ਕਰ ਸਕਣ ਇੱਥੇ ਪੰਜਾਬ ਦੇ ਵਿੱਚ। ਤੇ ਜਿਹੜਾ ਮੋਦੀ ਜੀ ਨੇ 33% ਆਰਕਸ਼ਣ ਦਾ ਜਿਹੜਾ ਪਾਸ ਕਰਵਾਇਆ, ਇਹ ਤਾਂ ਸਾਡੇ ਮਹਿਲਾਵਾਂ ਦੇ ਵਾਸਤੇ ਬਹੁਤ ਹੀ ਗਰਵ ਵਾਲੀ ਗੱਲ ਹੈਗੀ ਹੈ। ਸਾਨੂੰ ਬਹੁਤ ਹੀ ਪ੍ਰਾਊਡ ਹੈ ਇਸ ਗੱਲ ਤੇ ਕਿ ਪਹਿਲਾਂ ਵੀ ਸਰਕਾਰਾਂ ਹੁੰਦੀਆਂ ਸੀਗੀਆਂ, ਕਾਂਗਰਸ ਦੀ ਸਰਕਾਰ ਰਹੀ ਹੈ ਕਿੰਨੇ ਟਾਈਮ, ਜਦੋਂ ਕਿ ਇੱਕ ਮਹਿਲਾ ਸੀਗੀ ਉਹਦੇ ਵਿੱਚ, ਸੋਨੀਆ ਗਾਂਧੀ ਜੀ। ਉਹਨਾਂ ਨੇ ਦੇਖੋ ਬਿਲਕੁਲ ਵੀ ਮਹਿਲਾਵਾਂ ਵੱਲ ਧਿਆਨ ਨਹੀਂ ਦਿੱਤਾ ਸੀਗਾ, ਮਹਿਲਾਵਾਂ ਦੇ ਸਨਮਾਨ ਵਿੱਚ ਬਿਲਕੁਲ ਧਿਆਨ ਨਹੀਂ ਦਿੱਤਾ ਸੀਗਾ। ਮੋਦੀ ਜੀ ਨੇ ਸਾਨੂੰ ਬਹੁਤ ਸਨਮਾਨ ਦਿਲਾਇਆ, ਅਸੀਂ ਬਹੁਤ ਹੀ ਪ੍ਰਾਊਡ ਫੀਲ ਕਰਦੇ ਹਾਂ ਤੇ ਬਾਕੀ ਸਟੇਟਾਂ ਦੀ ਮਹਿਲਾਵਾਂ ਵੀ ਬਹੁਤ ਪ੍ਰਾਊਡ ਫੀਲ ਕਰਦੀਆਂ ਨੇ।
ਜੀ, ਜੀਵਨ ਗੁਪਤਾ ਜੀ ਦੀ ਜਿੱਤ ਪੱਕੀ ਦੇਖ ਰਹੇ ਹੋ ਇਸ ਵਾਰ?
ਬਿਲਕੁਲ ਪੱਕੀ ਹੈ ਜੀ, ਬਿਲਕੁਲ 100% ਪੱਕੀ ਹੈ ਤੇ ਜੀਵਨ ਗੁਪਤਾ ਜੀ ਨੂੰ ਹੀ ਵੋਟਾਂ ਪੈਣਗੀਆਂ। ਹੁਣ ਪੰਜਾਬ ਦੀ ਮਹਿਲਾਵਾਂ ਵੀ ਅੱਗੇ ਵਧਣਗੀਆਂ ਤੇ ਉਹਨਾਂ ਨੂੰ ਮੌਕਾ ਮਿਲਿਆ, ਇਹ ਸੁਨਹਿਰਾ ਮੌਕਾ ਹੈ, ਉਹਨਾਂ ਨੂੰ ਗੋਲਡਨ ਮੌਕਾ ਹੈ। ਪੰਜਾਬ ਦੇ ਭਵਿੱਖ ਸੁਧਾਰਨ ਵਿੱਚ ਉਹਨਾਂ ਦਾ ਹੀ ਹੱਥ ਹੋਊਗਾ ਤੇ ਮੋਦੀ ਜੀ ਨੂੰ ਬੰਪਰ ਜਿੱਤ ਨਾਲ ਵੋਟਾਂ ਪਾਣਗੀਆਂ ਉਹ।
ਸਮਾਜ ਦੀ ਸਿਰਜਣਾ ਕਰਨ ਵਾਲੀ ਮਹਿਲਾਵਾਂ ਨੇ ਬਹੁਤ ਹੀ ਸਸ਼ਕਤ ਬਿਆਨ ਵੀ ਦਿੱਤਾ ਹੈ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines24। ਕੈਮਰਾ ਪਰਸਨ ਅੰਜੂ ਦੇ ਨਾਲ ਸ਼ਿਵਾਂਗੀ।